ਜੈ ਹਿੰਦ ਜੀ। ਅੱਜ ਆਪਾਂ ਗੱਲ ਕਰ ਲਈਏ ਕਿ ਬਹੁਤ ਹੀ ਜਿਹੜਾ ਅਹਿਮ ਮੁੱਦਾ ਹੈ, ਜਿਹੜਾ ਜੀਰਕਪੁਰ ਦਾ ਹਰੇਕ ਜਿਹੜਾ ਵਿਅਕਤੀ ਆ ਉਹਦੀ ਆਪਾਂ ਗੱਲ ਸੁਣਦੇ ਆ, ਸਾਡੇ ਨਾਲ ਉਹ ਆ ਕੇ ਗੱਲ ਕਰਦਾ, ਜਿਹੜਾ ਜੀਰਕਪੁਰ ਚ ਸਲੱਮ ਵੱਧਦਾ ਜਾ ਰਿਹਾ, ਝੁੱਗੀ ਝੋਪੜੀਆਂ ਵੱਧਦੀ ਜਾ ਰਹੀਆਂ। ਤੁਸੀਂ ਫਲਾਈਓਵਰ ਦੇ ਨੀਚੇ ਦੇਖ ਸਕਦੇ ਆ, ਤਕਰੀਬਨ ਸੈਂਕੜਿਆਂ ਹੀ ਜਿਹੜੇ ਮਜ਼ਦੂਰ ਆ, ਜਿਹੜੇ ਬਾਹਰੋਂ ਆ ਕੇ ਇੱਥੇ ਵਸ ਗਏ ਆ, ਪਰ ਪ੍ਰਸ਼ਾਸਨ ਨੂੰ ਵਾਰ-ਵਾਰ ਬੇਨਤੀ ਕਰਨ ਤੋਂ ਬਾਅਦ ਵੀ ਉਹ ਉਠਾਏ ਨਹੀਂ ਜਾ ਰਹੇ। ਪਤਾ ਨਹੀਂ ਕਿਆ ਮਜਬੂਰੀ ਹੈ ਉਹਨਾਂ ਦੀ, ਕਿਆ ਨਹੀਂ ਮਜਬੂਰੀ, ਪਰ ਇਹਨਾਂ ਨੂੰ ਚੱਕਣਾ ਉਹਨਾਂ ਲਈ ਬੜਾ ਔਖਾ ਹੋ ਗਿਆ। ਹੌਲੀ ਹੌਲੀ ਇਹ ਹੋ ਜਾਣਾ ਕਿ ਉਹਨਾਂ ਨੇ ਇੱਥੇ ਹੀ ਝੁੱਗੀਆਂ ਪਾ ਲੈਣੀਆਂ ਤੇ ਬਾਅਦ ਚ ਜਦ ਇਹਨਾਂ ਨੂੰ ਚੱਕੂਗੇ ਤਾਂ ਇਹਨਾਂ ਨੂੰ ਮੁਆਵਜ਼ਾ ਦੇਣਾ ਪਵੇਗਾ। ਤੇ ਜਿਹੜਾ ਇਹ ਮੇਨ ਹੈਗੇ ਆ ਜ਼ੀਰਕਪੁਰ ਚ, ਲੋਹਗੜ੍ਹ ਲਗਾ ਲਓ ਤੁਸੀਂ, ਪੀਰ ਮਸ਼ੱਲਾ ਲਗਾ ਲਓ, ਦਿਆਲਪੁਰਾ ਲਗਾ ਲਓ, ਸੈਂਕੜੇ ਝੁੱਗੀਆਂ ਜਿਹੜੀਆਂ ਇੱਥੇ ਬਸਤੀ ਇੱਕ ਬਣਦੀ ਜਾ ਰਹੀ ਆ। ਤੇ ਇੱਕ ਹੋਰ ਬੜਾ ਇਸ ਚੀਜ਼ ਅਹਿਮ ਮੁੱਦਾ ਕਿ ਜਿਹੜਾ ਬਿਜਲੀ ਵਿਭਾਗ ਆ, ਇਹਨਾਂ ਤੇ ਕੋਈ ਕਾਰਵਾਈ ਨਹੀਂ ਕਰਦਾ, ਕਿਉਂਕਿ ਇੱਕ ਇੱਕ ਮੀਟਰ ਦੇ ਨਾਲ ਹੀ ਇਹਨਾਂ ਨੂੰ 100-100 ਝੁੱਗੀਆਂ ਨੂੰ ਜਿਹੜਾ ਬਿਜਲੀ ਦੇ ਕਨੈਕਸ਼ਨ ਦਏ ਜਾ ਰਹੇ ਆ। ਦੂਜੀ ਇਹ ਗੱਲ ਹੈ, ਜਿਹੜੇ ਫਲਾਈਓਵਰ ਦੇ ਨੀਚੇ ਇਹ ਝੁੱਗੀਆਂ ਵਾਲੇ ਬੈਠੇ ਆ, ਹਲੇ ਇਹਨਾਂ ਨੇ ਝੁੱਗੀਆਂ ਪਾਈਆਂ ਨਹੀਂ ਵੈਸੇ, ਪਰ ਜਿਹੜੇ ਬੱਚੇ ਆ, ਇਹਨਾਂ ਦੇ ਬੱਚੇ ਜਿਹੜੇ ਸੜਕਾਂ ਤੇ ਘੁੰਮਦੇ ਰਹਿੰਦੇ ਆ, ਕੱਲ੍ਹ ਨੂੰ ਖੁਦਾ ਨਾ ਖਾਸਤਾ ਜੇ ਬੱਚਾ ਸੜਕ ਤੇ ਆ ਜਾਂਦਾ, ਕੋਈ ਹਾਦਸਾ ਹੋ ਜਾਂਦਾ, ਉਹਦਾ ਜ਼ਿੰਮੇਦਾਰ ਕੌਣ ਆ? ਉਹਦਾ ਜ਼ਿੰਮੇਦਾਰ ਸਿੱਧਾ ਤੇ ਸਿੱਧਾ ਪ੍ਰਸ਼ਾਸਨ ਹੈ। ਪਰ ਪ੍ਰਸ਼ਾਸਨ ਨੇ ਜਦ ਜ਼ਿੰਮੇਦਾਰੀ ਨਹੀਂ ਲੈਣੀ, ਉਹਨਾਂ ਨੇ ਆਪਣੇ ਪੱਲੇ ਝਾੜ ਦੇਣੇ ਆ। ਜਿੱਦਾਂ ਕਿ ਇੱਕ ਖੱਡੇ ਦੇ ਕਾਰਨ ਇੱਕ ਨੌਜਵਾਨ ਦੀ ਮੌਤ ਹੋਈ ਆ ਤੇ ਜਿਹੜਾ ਜ਼ੀਰਕਪੁਰ ਪ੍ਰਸ਼ਾਸਨ ਹੈ, ਉਹ ਹੁਣ ਕਹਿ ਰਿਹਾ ਉੱਥੇ ਖੱਡਾ ਹੈ ਨਹੀਂ ਸੀ। ਇਹ ਸਟੇਟਮੈਂਟ ਜਿਹੜੀ ਸਾਡੇ ਨਗਰ ਕੌਂਸਲ ਦੇ ਕਾਰਜ ਸਾਧਕ ਅਫਸਰ ਹੈ, ਉਹਨਾਂ ਨੇ ਇੱਕ ਅਖਬਾਰ ਨੂੰ ਦਿੱਤੀ ਆ ਕਿ ਉੱਥੇ ਖੱਡਾ ਹੈ ਹੀ ਨਹੀਂ ਸੀ, ਜਦ ਕਿ ਉੱਥੇ ਖੱਡਾ ਸੀ। ਸਭ ਨੂੰ ਪਤਾ ਕਿ ਉੱਥੇ ਖੱਡੇ 'ਚ ਬੱਚੇ ਦੀ ਮੌਤ ਹੋਈ ਸੀ। ਇਸੇ ਤਰ੍ਹਾਂ ਜੇਕਰ ਕੱਲ੍ਹ ਨੂੰ ਕੋਈ ਬੱਚਾ ਇਹਨਾਂ ਦੇ ਨੀਚੇ ਗੱਡੀ ਥੱਲੇ ਆ ਜਾਂਦਾ ਹੈ, ਇਹ ਜਿਹੜੇ ਝੁੱਗੀਆਂ ਵਾਲੇ ਬੈਠੇ ਆ ਫਲਾਈਓਵਰ ਥੱਲੇ, ਤਾਂ ਪ੍ਰਸ਼ਾਸਨ ਪੱਲਾ ਝਾੜ ਲੇਗਾ, ਬਾਅਦ ਚ ਭੁਗਤਣਾ ਉਸ ਗੱਡੀ ਵਾਲੇ ਨੂੰ ਪੈਣਾ ਹੈ। ਦੂਜਾ, ਇਹਨਾਂ ਜਿਹੜੇ ਝੁੱਗੀਆਂ ਝੋਪੜੀਆਂ ਵਾਲਿਆਂ ਦੀ ਵੈਰੀਫਿਕੇਸ਼ਨ ਨਹੀਂ ਹੁੰਦੀ ਤੇ ਇਹ ਜਿਹੜੇ ਅਪਰਾਧ ਕਰਕੇ ਇਹ ਆਪਣੀ ਝੁੱਗੀਆਂ 'ਚ ਚਲੇ ਜਾਂਦੇ ਆ ਤੇ ਇਹਨਾਂ ਨੂੰ ਫੜਨਾ ਬੜਾ ਔਖਾ ਹੁੰਦਾ। ਇੱਕ ਤਾਜ਼ਾ ਮਿਸਾਲ ਜਿਹੜੀ ਹੈ, ਉਹ ਹੈ ਬਲਟਾਣਾ 'ਚ ਵੀ ਸ਼ੈਲੀ 2 ਇਨਕਲੇਵ ਆ, ਉਹਦੇ ਨੇੜੇ ਝੁੱਗੀਆਂ ਬਣੀ ਹੋਈ ਆ। ਉੱਥੇ ਇੱਕ ਪੰਚਕੂਲੇ ਕਰੀਬਨ ਡੇਢ ਮਹੀਨੇ ਪਹਿਲਾਂ ਇੱਕ ਚੋਰੀ ਹੋਈ, ਸੈਕਟਰ 5 ਪੰਚਕੂਲਾ ਤੋਂ 62 ਲੱਖ ਰੁਪਏ ਦੀ ਚੋਰੀ ਹੋਈ ਸੀ। ਉਹਦੇ ਇੱਕ ਛੋਟਾ ਬੱਚਾ ਉਹਨਾਂ ਝੁੱਗੀਆਂ 'ਚ ਰਹਿੰਦਾ ਸੀ। ਤੁਸੀਂ ਆਪ ਸੋਚਦੇ ਕਿ ਇੱਕ 62 ਲੱਖ ਰੁਪਏ ਦੀ ਚੋਰੀ 'ਚ ਝੁੱਗੀਆਂ 'ਚ ਇੱਕ ਬੱਚਾ ਫੜਿਆ ਗਿਆ ਤੇ ਪੈਸਾ ਵੀ ਉੱਥੋਂ ਬਰਾਮਦ ਕਰ ਲਿਆ ਗਿਆ ਹੈ। ਤੇ ਸਾਡੇ ਕਹਿਣ ਦਾ ਮਕਸਦ ਇਹ, ਆਪਾਂ ਗਰੀਬੀ ਦੇ ਖਿਲਾਫ ਨਹੀਂ ਗੇ, ਬਟ ਇਹਨਾਂ ਜਿਹੜੇ ਇਹ ਝੁੱਗੀ ਝੋਪੜੀਆਂ ਵਾਲੇ ਆ, ਇਹਨਾਂ ਦੀ ਵੈਰੀਫਿਕੇਸ਼ਨ ਕੀਤੀ ਜਾਵੇ ਤਾਂ ਕਿ ਕੱਲ੍ਹ ਨੂੰ ਜੇ ਕੋਈ ਅਜਿਹੀ ਘਟਨਾ ਹੁੰਦੀ ਹੈ ਤਾਂ ਇਹ ਫੜੇ ਜਾਣ। ਦੂਜਾ, ਜਿਹੜੇ ਇਹਨਾਂ ਨੂੰ ਮੀਟਰ ਲਗਾਏ ਹੋਏ ਆ, ਸਬ ਮੀਟਰ ਤੋਂ, ਇੱਕ ਸਬ ਮੀਟਰ ਤੋਂ ਖਿੱਚ ਕੇ ਬਿਜਲੀ ਇਹਨਾਂ ਨੂੰ ਸਾਰਿਆਂ ਨੂੰ ਦਿੱਤੀ ਜਾਂਦੀ ਆ, ਉਹ ਜਿਹੜਾ ਖਰਚਾ ਪੈਂਦਾ ਆ ਉਹਦਾ, ਉਹ ਆਮ ਜਿਹੜੀ ਜਨਤਾ ਆ ਉਹਨਾਂ ਦੇ ਸਿਰ 'ਚ ਪੈਂਦਾ। ਇਹਦੇ ਤੇ ਵੀ ਇੱਕ ਕੰਟਰੋਲ ਕਰਨਾ ਚਾਹੀਦਾ। ਪਰ ਕਈ ਵਾਰੀ ਆਪਾਂ ਖਬਰਾਂ ਵੀ ਲਗਾਈਆਂ ਹੈਗੀਆਂ, ਪ੍ਰਸ਼ਾਸਨ ਨੂੰ ਵੀ ਸੁਚੇਤ ਕੀਤਾ, ਪਰ ਸ਼ਾਇਦ ਇਹਨਾਂ ਦੇ ਲਿੰਕ ਇੰਨੇ ਜ਼ਿਆਦਾ ਹੁੰਦੇ ਆ ਕਿ ਪ੍ਰਸ਼ਾਸਨ ਇਹਨਾਂ ਨੂੰ ਹੱਥ ਨਹੀਂ ਪਾਉਂਦਾ। ਤੇ ਸਾਡੀ ਬੇਨਤੀ ਹੈ, ਲੋਕਾਂ ਅੱਗੇ ਵੀ ਬੇਨਤੀ ਹੈ ਕਿ ਇਸ ਖਿਲਾਫ ਉਹਨਾਂ ਨੂੰ ਵੀ ਜਾਗਰੂਕ ਹੋਣਾ ਚਾਹੀਦਾ। ਤੁਹਾਡੇ ਨੇੜੇ ਅਗਰ ਝੁੱਗੀ ਝੋਪੜੀਆਂ ਹੈਗੀਆਂ, ਬਸਤੀਆਂ ਬਸ ਰਹੀਆਂ, ਉਹਨਾਂ ਦੇ ਖਿਲਾਫ ਪ੍ਰਸ਼ਾਸਨ ਨੂੰ ਰਿਟਨ 'ਚ ਇੱਕ ਸ਼ਿਕਾਇਤ ਦਿਓ ਤੇ ਸਾਨੂੰ ਵੀ ਇੱਕ ਉਹਦੀ ਕਾਪੀ ਦਿਓ ਤਾਂ ਕਿ ਆਪਾਂ ਤੁਹਾਡੀ ਆਵਾਜ਼ ਪ੍ਰਸ਼ਾਸਨ ਤੱਕ ਪਹੁੰਚਾ ਸਕੀਏ। ਮੈਂ ਵਿੱਕੀ ਪਵਾਤ, PB 70, Zirakpur.